ਸੋ ਪ੍ਰਵਾਸੀਆਂ ਨੂੰ ਲੈ ਕੇ Ludhiana ਦੇ ਕਟਾਣੀ ਪਿੰਡ ਵਿੱਚ ਪਾਏ ਗਏ ਮਤੇ ਤੇ ਸੋਸ਼ਲ ਮੀਡੀਆ ਤੇ ਜਦੋਂ ਇਹ ਪੋਸਟ ਵਾਇਰਲ ਹੁੰਦੀ ਹੈ ਤਾਂ ਇਸ ਤੇ Ludhiana ਡਿਪਟੀ ਕਮਿਸ਼ਨਰ ਵੱਲੋਂ ਸਖਤ ਐਕਸ਼ਨ ਲਿਆ ਜਾਂਦਾ ਹੈ। ਦੱਸ ਦਈਏ ਕਿ ਪ੍ਰਵਾਸੀਆਂ ਨੂੰ ਪਿੰਡ ਵਿੱਚ ਕਿਰਾਏ ਤੇ ਮਕਾਨ ਨਾ ਦੇਣ ਤੇ ਪਾਏ ਮਤਿਆਂ ਨੂੰ ਲੈ ਕੇ ਡਿਪਟੀ ਕਮਿਸ਼ਨਰ Ludhiana ਸਖਤ ਰਵੱਈਆ ਅਪਣਾ ਰਹੇ ਨੇ। ਉਹਨਾਂ ਨੇ ਕਿਹਾ, ਅਜਿਹੇ ਮਤੇ ਗੈਰ ਕਾਨੂੰਨੀ ਨੇ, ਗਲਤ ਬੋਲਣਾ ਅਤੇ ਗਲਤ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਇੱਕ ਪੋਸਟ ਹੈ ਜਿਹੜੀ ਵਾਇਰਲ ਹੋ ਰਹੀ ਸੀ, ਜਿਸ ਵਿੱਚ ਦੇਖਿਆ ਜਾ ਸਕਦਾ ਸੀ ਕਿ ਕਿਸ ਤਰੀਕੇ ਦੇ ਨਾਲ ਗ੍ਰਾਮ ਪੰਚਾਇਤ ਕਟਾਣੀ ਕਲਾ ਦੇ ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪਾਏ ਗਏ ਮਤੇ ਦੇ ਵਿੱਚ ਜਿਹੜੇ ਅੱਜ ਤੋਂ ਲਾਗੂ ਕਰਨ ਦੀ ਗੱਲ ਆਖੀ ਗਈ ਸੀ, ਮਕਾਨ ਖਾਲੀ ਕਰਵਾਉਣ ਦੀ, ਦੁਕਾਨਾਂ ਦਾ ਹਿਸਾਬ ਕਿਤਾਬ ਕਰਨ ਦੀ ਅਤੇ ਨਸ਼ਾ ਵੇਚਣ ਵਾਲਿਆਂ ਨੂੰ ਸੁਧਰਨ ਦੀ ਆਖਰੀ ਤਰੀਕ ਹੈ ਜਿਹੜੀ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਦਿੱਤੀ ਗਈ ਸੀ। ਇਸ ਵਿੱਚ ਆਖਿਆ ਗਿਆ ਸੀ ਕਿ ਪ੍ਰਵਾਸੀ ਜਾਂ ਪੰਜਾਬੀ ਕਿਰਾਏਦਾਰ ਤੋਂ ਘਰ ਦੇ ਮਾਲਕ ਪੰਦਰਾਂ ਦਸ ਦੋ ਹਜ਼ਾਰ ਪੱਚੀ ਤੱਕ ਖਾਲੀ ਕਰਵਾਉਣਗੇ। ਕੋਈ ਵੀ ਦੁਕਾਨ ਕਿਸੇ ਵੀ ਪ੍ਰਵਾਸੀ ਨੂੰ ਨਹੀਂ ਦਿੱਤੀ ਜਾਵੇਗੀ, ਸਿਰਫ ਪੰਜਾਬ ਦੇ ਵਸਨੀਕ ਨੂੰ ਦੁਕਾਨ ਕਿਰਾਏ ਤੇ ਦਿੱਤੀ ਜਾਵੇਗੀ। ਪਿੰਡ ਦੇ ਸਾਰੇ ਦੁਕਾਨਦਾਰ ਪਲਾਸਟਿਕ ਲਿਫਾਫੇ ਦੀ ਵਰਤੋਂ ਨਹੀਂ ਕਰਨਗੇ। ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਉਹਨਾਂ ਨੂੰ ਪੰਜ ਹਜ਼ਾਰ ਜੁਰਮਾਨਾ ਕੀਤਾ ਜਾਵੇਗਾ। ਜੋ ਪਿੰਡ ਦੇ ਵਸਨੀਕ ਪਿੰਡ ਵਿੱਚ ਹੀ ਵਿਆਹ ਕਰਵਾ ਕੇ ਰਹਿ ਰਹੇ ਨੇ, ਉਹਨਾਂ ਦਾ ਪਿੰਡ ਵੱਲੋਂ ਮੁਕੰਮਲ ਬਾਈਕਾਟ ਕੀਤਾ ਜਾਵੇਗਾ। ਪਿੰਡ ਦੀਆਂ ਸਾਰੀਆਂ ਜ਼ਮੀਨਾਂ ਦੇ ਉੱਤੇ ਜੋ ਵੀ ਕਿਸੇ ਦਾ ਸਮਾਨ ਹੈ ਜਾਂ ਕਬਜ਼ਾ ਹੈ, ਉਸ ਨੂੰ ਵੀ ਉਹ ਆਪ ਖਾਲੀ ਕਰ ਦੇਣ। ਜਿਹੜੇ ਪ੍ਰਵਾਸੀ ਜਾਂ ਪੰਜਾਬੀਆਂ ਨੇ ਬਾਹਰੋਂ ਆ ਕੇ ਘਰ ਪਾਏ ਹੋਏ ਨੇ, ਜੇਕਰ ਉਹਨਾਂ ਦੇ ਵਿੱਚ ਕੋਈ ਵੀ ਵਿਅਕਤੀ ਕ੍ਰਾਈਮ ਕਰਦਾ ਹੈ, ਉਹਨਾਂ ਨੂੰ ਵੀ ਆਪਣਾ ਘਰ ਛੱਡਣਾ ਪਵੇਗਾ, ਚਾਹੇ ਵੇਚ ਕੇ ਚਲੇ ਜਾਣ, ਚਾਹੇ ਜਿੰਦਾ ਲਾ ਕੇ ਚਲੇ ਜਾਣ। ਜੀ ਹਾਂ, ਇਹ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਸੀ। ਇਸ ਦੇ ਨਾਲ ਇਹ ਵੀ ਲਿਖਿਆ ਗਿਆ ਸੀ ਕਿ ਜੇਕਰ ਪਿੰਡ ਦੇ ਵਿੱਚ ਪੰਦਰਾਂ ਅਕਤੂਬਰ ਤੱਕ ਨਸ਼ਾ ਵਿਕਣਾ ਬੰਦ ਨਾ ਹੋਇਆ ਤਾਂ ਨਸ਼ਾ ਵੇਚਣ ਵਾਲੇ ਨਾ ਸੁਧਰੇ ਤਾਂ ਉਹਨਾਂ ਦੇ ਨਾਮ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਦੇ ਵਿੱਚ ਸ਼ਰੇਆਮ ਬੋਲਿਆ ਜਾਵੇਗਾ। ਸੋ ਛੱਬੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਅਗਲਾ ਆਮ ਇਜਲਾਸ ਗ੍ਰਾਮ ਪੰਚਾਇਤ ਵੱਲੋਂ ਪ੍ਰਾਇਮਰੀ ਸਕੂਲ ਦੇ ਵਿੱਚ ਹੈ। ਇਸ ਸਬੰਧ ਵਿੱਚ ਜਾਣਕਾਰੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਦਿੱਤੀ ਗਈ ਸੀ, ਜਿਸ ਤੇ ਹੁਣ Ludhiana ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੇ ਵੱਲੋਂ ਸਖਤ ਪ੍ਰਤੀਕਿਰਿਆ ਜ਼ਾਹਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਖਿਆ ਗਿਆ ਕਿ ਅਜਿਹੀ ਅਜਿਹਾ ਕਰਨਾ ਗੈਰ ਕਾਨੂੰਨੀ ਹੈ ਅਤੇ ਗਲਤ ਬੋਲਣਾ, ਗਲਤ ਕਰਨ ਵਾਲਿਆਂ ਖਿਲਾਫ ਹੈ ਜਿਹੜੀ ਕਾਰਵਾਈ ਵੀ ਕੀਤੀ ਜਾਵੇਗੀ। ਸੋ ਪ੍ਰਵਾਸੀਆਂ ਦੇ ਵੱਲੋਂ ਜਿਹੜਾ ਮਤਾ ਪਾਇਆ ਗਿਆ ਸੀ, ਉਸ ਤੇ ਇਹ ਰਿਐਕਸ਼ਨ ਹੈ ਜਿਹੜਾ ਆਇਆ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾ ਦੇ ਕੋਲ ਕਿ ਪੰਦਰਾਂ ਪੰਦਰਾਂ ਅਕਤੂਬਰ ਤੱਕ ਅ, ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਦੇ ਜਿਹੜੇ ਤੇ ਕਿਰਾਏ ਤੇ ਰਹਿੰਦੇ ਨੇ।
ਜਿਹੜੇ ਕਿਰਾਏ ਤੇ ਰਹਿੰਦੇ ਆ ਜਾਂ ਦੁਕਾਨ ਚਲਾਉਂਦੇ ਕਿਰਾਏ ਤੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ। ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ।